ਜੀਰਾ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੀਰਾ ਦੇ ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹਾਂ ਕੁਲਬੀਰ ਜੀਰਾ ਨੇ ਦੱਸਿਆ ਕਿ ਬੀਤੀ ਰਾਤ ਉਹ ਫਰੋਸਪੁਰ ਤੋਂ ਆਪਣੇ ਘਰ ਜੀਰਾ ਵੱਲ ਨੂੰ ਆ ਰਹੇ ਸਨ ਅਤੇ ਜਦ ਉਹ ਪਿੰਡ ਸ਼ੇਰਖਾਨ ਨਜ਼ਦੀਕ ਪਹੁੰਚੇ ਤਾਂ ਉਹਨਾਂ ਦੀ ਗੱਡੀ ਦੇ ਪਿੱਛੇ ਆ ਰਹੀ ਕਰੇਟਾ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਇਸ ਮੌਕੇ ਗਨੀਮਤ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਇਸ ਪੰਮੰਦੀ ਹੋਰ ਕੁਝ ਕਿਹਾ ਕੁਲਬੀਰ ਜ਼ੀਰਾ ਨੇ ਆਓ ਦੇਖਦੇ ਹਾਂ ਇਸ ਖਾਸ ਰਿਪੋਰਟ ਦੇ ਜ਼ਰੀਏ ਗੱਲ ਇਹ ਹੈ ਕਿ ਮੈਂ ਰਾਤੀ ਫਰੋਜ਼ਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰिलायंस ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪਿੱਛਾ ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਦੋਂ ਗਾ ਸਟਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਹੈ ਉਹਨੇ ਪਿੱਛੇ ਰੋਕ ਲਈਏ ਤਾਂ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਹੈ ਤਾਂ ਮੈਂ ਉਹਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਏ ਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਆ ਜਦੋਂ ਵਿੱਥ ਪੈ ਗਈ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈ ਦੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੈ। ਪੁਲਿਸ ਕੋਲ ਤਾਂ ਤਵਕ ਵੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰਾਂ ਵਾਲੋ ਥ੍ਰੇਟਾਈ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨਾ ਨਹੀਂ ਇੱਥੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ। ਇੱਥੇ ਸ਼ਰਿਆਮ ਜੀਰੇ ਕਿ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2 250 ਗੋਲੀ ਜਿਹੜੀ ਬਜ਼ਾਰ ਦੇ ਵਿੱਚ ਛੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੇਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ